13 ਫਰਵਰੀ ਤੋਂ ਜੋ ਦਿੱਲੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਧਰਨਾ ਲਗਾਇਆ ਗਿਆ ਉਸ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਦੱਸਦੀ ਕਿ ਐਸਜੀਪੀਸੀ ਵੀ ਜਿਹੜੀ ਖਨੌਰੀ ਬਾਰਡਰ ਤੇ ਪਹੁੰਚੀ ਐ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਸਾਨ ਜਥੇਬੰਦੀਆਂ ਦਾ ਪੱਖ ਲਿਆ ਤੇ ਦੂਜੇ ਪਾਸੇ ਉਹਨਾਂ ਨੇ ਪਲਟਵਾਰ ਸਰਕਾਰ ਤੇ ਵੀ ਕੀਤਾ ਤੇ ਕਿਹਾ ਕਿ ਜੇਕਰ ਕਿਸਾਨ ਜਥੇਬੰਦੀਆਂ ਗੱਲਬਾਤ ਕਰਨੀ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਗੱਲਬਾਤ ਦੇ ਲਈ ਦਿੱਲੀ ਜਿਹੜਾ ਜ਼ਰੂਰ ਜਾਣਾ ਚਾਹੀਦਾ ਹੈ ਪਰੰਤੂ ਪ੍ਰਸ਼ਾਸਨ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਤੇ ਕਿੱਲਾ ਠੋਕੀਆਂ ਗਈਆਂ ਨੇ ਅਤੇ ਉੱਥੇ ਹੀ ਸ਼ੁਕਰਨ ਸਿੰਘ ਦੀ ਇੱਕ ਮੌਤ ਵੀ ਹੋ ਗਈ ਤੇ ਜਿਸ ਤੋਂ ਬਾਅਦ ਐਸਜੀਪੀਸੀ ਦੇ ਪਰਦਾ ਵੱਲੇ ਵੱਲੋਂ ਇਸ ਗੱਲ ਨੂੰ ਲੈ ਕੇ ਸਰਕਾਰ ਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਨਾਲ ਤਸ਼ੱਦਦ ਹੋ ਰਿਹਾ ਹੈ ਗਲਤ ਵਤੀਰਾ ਜਿਹੜਾ ਉਹ ਕੀਤਾ ਜਾ ਰਿਹਾ ਤੇ ਜਿਸ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਸਾਨਾਂ ਦਾ ਪੱਖ ਲਿਆ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਐਸਜੀਪੀਸੀ ਦੇ ਪ੍ਰਧਾਨ ਦਾ ਹੋਰ ਕੀ ਕਹਿਣਾ ਹੈ ਬਹੁਤ ਸਮਿਆਂ ਤੋਂ ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਬਹੁਤ ਬੁਰੀ ਤਰ੍ਹਾਂ ਪੀੜਤ ਰਹੀ ਆ ਮੈਂ ਆਪ ਵੀ ਕਿਉਂਕਿ ਕਿਸਾਨ ਆ ਤੇ ਮੈਂ 1968 ਦੇ ਇੱਕ ਡਰਟ ਤੇ ਡੀਜ਼ਲ ਦੇ ਰੇਟ ਜਿਹੜੇ ਉਹ ਮੈਂ ਆਪਣੇ ਮਨ ਵਿੱਚ ਲਾਉਂਦਾ ਸੀ 68 ਪੈਸੇ 65 ਪੈਸੇ ਲੀਟਰ ਪੀਪਿਆਂ ਚ ਅਸੀਂ ਤੇਲ ਲਿਆਉਂਦੇ ਹੁੰਦੇ ਸੀ ਕਣਕ ਦਾ ਮੁੱਲ ਜਿਹੜਾ ਉਦੋਂ 215 ਰੁਪਏ ਸੀ ਅੱਜ ਹੁਣ 2224 ਜੀ ਜੇ ਕਣਕ ਦਾ ਮੁੱਲ 21-2200 ਰੁਪਿਆ ਹੋਇਆ ਤੇ ਡੀਜ਼ਲ ਦਾ ਮੁੱਲ 80 ਗੁਣਾ ਨਹੀਂ 100 ਗੁਣਾ ਵਧ ਗਿਆ ਇਸੇ ਤਰਜ਼ ਦੇ ਉੱਤੇ ਚਾਹੇ ਉਸ ਵੇਲੇ ਦਵਾਈਆਂ ਦਾ ਇਸਤੇਮਾਲ ਘੱਟ ਹੁੰਦਾ ਸੀ ਸੋਦੇ ਹੋਏ ਬੀਜ ਜਿਹੜੀ ਲਾਗਤ ਜ਼ਿੰਮੇਦਾਰ ਦੀ ਆ ਮੇਰਾ خیال ਉਹਦੀ ਉਨੀ ਲਾਗਤ ਨਹੀਂ ਪੂਰੀ ਹੁੰਦੀ ਉਹਨਾਂ ਖਰਚ ਨਹੀਂ ਪੂਰਾ ਹੁੰਦਾ ਜਿੰਨਾ ਉਹਦੇ ਫਸਲ ਦੀ ਉਹਨੂੰ ਪੈਸੇ ਮਿਲਦੇ ਆ ਸੋ ਪਿਛਲੇ ਸਾਲ ਲਗਾਤਾਰ 13 ਸਾਲ 13 ਮਹੀਨੇ ਦਿੱਲੀ ਦੇ ਸ਼ੰਭੂ ਬਾਰਡਰ ਤੇ ਟਿੱਕਰੀ ਦੇ ਬਾਰਡਰ ਦੇ ਉੱਤੇ ਇਹ ਮੋਰਚੇ ਲੱਗੇ ਰਹੇ ਉਹ ਬਿੱਲ ਜਿਹੜੇ ਤਿੰਨ ਸੀ ਉਹ ਵਾਪਸ ਹੋਏ ਪਰ ਇਹ ਨਹੀਂ ਕੁਝ ਵੈਧੇ ਕੀਤੇ ਸੀਗੇ ਵੀ ਮਿਨਿਮਮ ਸਪੋਰਟ ਪ੍ਰਾਈਸ ਜਿਹੜੀ ਐਮਐਸਪੀ ਆ ਉਹਨੂੰ ਅਸੀਂ ਲਾਗੂ ਕਰਾਂਗੇ ਪਰ ਨਹੀਂ ਕੀਤਾ ਔੜਕ ਗੱਲਾਂ ਬਾਤਾਂ ਸਾਰੀਆਂ ਟੁੱਟਣ ਤੋਂ ਬਾਅਦ ਲੋਕਤੰਤਰ ਦਾ ਇੱਕ ਟੰਗ ਹੁੰਦਾ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੀ ਆਵਾਜ਼ ਬੁਲੰਦ ਕਰੇ ਤੇ ਅਸੀਂ ਭਾਰਤ ਦੇ ਵਿੱਚ ਇਹਨੂੰ ਚੌਥਾ ਪਿੱਲਰ ਲੋਕਤੰਤਰ ਨੂੰ ਮੰਨਦੇ ਆ ਪਰ ਮੈਂ ਦੇਖਦਾ ਵੀ ਲੋਕਤੰਤਰ ਦਾ ਦਿਵਾਲਾ ਕੱਢ ਦਿੱਤਾ ਹਰਿਆਣਾ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ ਵੀ ਕਿ ਜੇ ਜ਼ਿਮੀਦਾਰ ਉੱਥੇ ਜਾਣ ਨੂੰ ਦਿੱਲੀ ਤਿਆਰ ਆ ਤੇ ਤੁਹਾਨੂੰ ਕੀ ਦਿੱਕਤ ਆ ਆ ਜਿੱਦਾਂ ਪਾਕਿਸਤਾਨ ਚਾਈਨਾ ਹਿੰਦੁਸਤਾਨ ਦਾ ਬਾਰਡਰ ਹੁੰਦਾ ਇਦਾਂ ਬਾਰਡਰ ਬਣਾ ਕੇ ਬਹੁਤ ਸਾਰੇ ਜ਼ਿਮੀਦਾਰ ਫਟੜ ਕੀਤੇ ਇੱਕ ਸਾਡਾ ਬੱਚਾ ਪਰਸੋਂ ਉਹਨੂੰ ਗੋਲੀ ਮਾਰ ਦਿੱਤੀ ਉਹਨੇ ਸ਼ਹੀਦ ਕਰ ਦਿੱਤਾ ਇੱਕ ਚਾਚੋ ਕੀ ਗਰਦਾਸਪੁਰ ਦਾ ਕਿਸਾਨ ਸਗਾ 364 ਸਾਲ ਦਾ ਉਹ ਵਿਚਾਰਾ ਆਪਣੀ ਜਾਨ ਗਵਾ ਬੈਠਾ ਹੋਰ ਕਈ ਲੱਤਾਂ ਕਈਆਂ ਦੀਆਂ ਟੁੱਟੀਆਂ ਆ ਫੱਟੜ ਹੋਇਓ ਆ ਇਹ ਮਸੂਤ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸ਼ੰਭੂ ਤੋਂ ਗਾਹਾਂ ਪੰਜਾਬ ਇਹਨਾਂ ਦਾ ਆਪਣਾ ਮੁਲਕ ਹੀ ਨਹੀਂ ਸੋ ਬੜੀ ਸ਼ਰਮ ਵਾਲੀ ਗੱਲ ਆ ਦੋਹਾਂ ਸਰਕਾਰਾਂ ਲਈ ਕਿ ਜ਼ਿਮੀਂਦਾਰ ਆਪਣੀ ਹੱਕੀ ਮੰਗਾਂ ਲਈ ਉੱਥੇ ਜਾ ਰਹੇ ਆ ਤੇ ਇਹਨਾਂ ਨੂੰ ਰੋਕਿਆ ਜਾ ਰਿਹਾ ਉਦੋਂ ਬਾਅਦ ਮੈਂ ਸਮਝਦਾ ਪੰਜਾਬ ਦੀ ਸਰਕਾਰ ਵੀ ਜੇ ਤੁਹਾਡੀ ਟੈਰਿਟਰੀ ਦੇ ਵਿੱਚ ਆ ਕੇ ਇੱਥੇ ਤਾਂ ਮੈਂ ਥਾਣੇ ਦੇਖਦਾ ਵੀ ਇੱਕ ਥਾਣੇ ਚ ਦੂਏ ਥਾਣੇ ਚ ਬੰਦਾ ਫੜਨਾ ਹੋਵੇ ਉਹ ਕਹਿੰਦਾ ਜੀ ਇਹ ਹੁਣ ਜਨਾਲਾ ਥਾਣਾ ਖਤਮ ਹੋ ਗਿਆ ਹੁਣ ਦੂਏ ਥਾਣੇ ਵਾਲੇ ਆਉਣਗੇ ਤੇ ਇੱਥੇ ਆ ਕੇ ਉਹ ਤੁਹਾਡੇ ਗੋਲੀਆਂ ਮਾਰ ਰਹੇ ਕਿਸਾਨਾਂ ਨੂੰ ਫੱਟੜ ਕਰ ਰਹੇ ਟਾਇਰਾਂ ਦੇ ਗੋਲੀਆਂ ਮਾਰ ਮਾਰ ਪੈਂਚਰ ਕਰ ਰਹੇ ਆ ਤੇ ਬਹੁਤ ਕੁਛ ਇਹ ਪਿਛਲੇ ਦਿਨਾਂ ਚ ਵਾਪਰਿਆ ਪਰ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਨਾ ਕਿ ਇਹ ਬੜੇ ਸਬਰ ਤੇ ਸੰਤੋਖ ਨਾਲ ਸ਼ਾਂਤਵੇਂ ਬੈਠੇ ਆ ਤੇ ਗੁਰੂ ਸਿਧਾਂਤ ਵੀ ਇਹੋ ਜਿਹਾ ਤੇ ਸਾਡੇ ਪੰਜਾਬ ਦੀ ਪਵਿੱਤਰ ਧਰਤੀ ਤੋਂ ਸਤਿਗੁਰਾਂ ਨੇ ਸੰਦੇਸ਼ ਵੀ ਤੁਹਾਨੂੰ ਇਹ ਬਖਸ਼ਿਸ਼ ਕੀਤਾ ਸੀ ਤੋ ਕਿਉਂਕਿ ਬੜੇ ਲੰਬੇ ਅਰਸੇ ਦੇ ਬੈਠੇ ਆ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮ ਦੀ ਇੱਕ ਸੰਸਥਾ ਆ ਤੇ ਸਾਡਾ ਫਰਜ਼ ਵੀ ਬਣਦਾ ਕੋਈ ਇਛਾਨ ਨਹੀਂ ਕਿਸੇ ਦੇ ਉੱਤੇ ਕਿ ਜਿੱਥੇ ਵੀ ਕਿਤੇ ਲੋੜ ਹੁੰਦੀ ਹੈ ਉੱਥੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਲੰਗਰ ਦੀ ਵਿਵਸਥਾ ਹੋਵੇ ਚਾਹੇ ਕਿਤੇ ਆਰਥਿਕ ਤੌਰ ਦੀ ਉੱਤੇ ਹੋਵੇ ਹਮੇਸ਼ਾ ਹੀ ਅਸੀਂ ਨਾਲ ਰਹੇ ਆ ਤੇ ਹੁਣ ਵੀ ਜਦਨ ਦੇ ਇਹ ਇੱਥੇ ਮੋਰਚਾ ਲਾ ਕੇ ਬੈਠੇ ਆ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਤੇ ਮੈਡੀਕਲ ਦੀ ਜਿਹੜੀ ਫੈਸਿਲਿਟੀਆਂ ਉਹਦੇ ਲਈ ਹਮੇਸ਼ਾ ਤਤਪਰਿਆ ਤੇ ਆਪਣੇ ਮੁਹੱਈਆ ਵੀ ਕਰਵਾ ਰਹੇ ਆ ਤੇ ਮੈਂ ਜਿਹੜੇ ਇੱਥੇ ਬੱਚੇ ਲੰਗਰ ਦੀ ਸੇਵਾ ਕਰਦੇ ਆ ਇਹਨਾਂ ਨੂੰ ਵੀ ਕਹਿਣਾ ਚਾਹੁੰਨਾ ਵੀ ਤੁਸੀਂ 24 ਘੰਟੇ ਕਿਸੇ ਚੀਜ਼ ਦੀ ਵੀ ਲੋੜ ਹੋਵੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਦੂਖਨਵਾਰਨ ਸਾਹਿਬ ਫਤੇਗੜ ਸਾਹਿਬ ਸਾਰੇ ਤੁਹਾਡੇ ਇਰਦ-ਗਿਰ ਦੇ ਆ ਤੇ ਇਸੇ ਤਰਜ਼ ਦੇ ਉੱਤੇ ਮੈਡੀਕਲ ਫੈਸਿਲਿਟੀ ਚਲੇ ਵੀ ਕੋਈ ਆਪਾਂ ਕਾਫੀਤ ਨਹੀਂ ਕਰਨੀ ਜਿਹੜੀ ਵੀ ਕਿਸੇ ਨੂੰ ਕਫਾਨ ਨੂੰ ਲੋੜਿਆ ਉਹ ਆਪਾਂ ਸਾਰੀ ਮੁਹਈਆ ਕਰਾਉਣੀ ਆ ਕਿਉਂਕਿ ਸਰਕਾਰਾਂ ਤਾਂ ਗੂੰਗੀਆਂ ਬੋਲੀਆਂ ਹੋ ਚੁੱਕੀਆਂ ਤੇ ਲੋਕਤੰਤਰ ਦੇ ਵਿੱਚ ਫਿਰ 1975 ਚੇਤੇ ਕਰਨਾ ਚਾਹੀਦਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰਾ ਕੁਝ ਬੰਦ ਕਰਤਾ ਸੀ ਪਰ ਲੋਕਾਂ ਨੇ ਫਿਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੀ ਹਾਲ ਕਾਂਗਰਸ ਦਾ ਹੋਇਆ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ